ਨੂੰ ਵੀ ਰੱਖਿਆ ਜਾਵੇ। ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ ਨਾਲ ਰੱਖਿਆ ਜਾਵੇ। ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਮਸਲੇ ਨੂੰ ਉੱਭਰਵੇਂ ਰੂਪ ਦੇ ਵਿੱਚ ਸੰਬੋਧਿਤ ਹੋਇਆ ਜਾਵੇ। ਇਸ ਮਕਸਦ ਲਈ ਕੇਂਦਰ ਸਰਕਾਰ ਉੱਪਰ ਤੁਰੰਤ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਵਾਰਤਾਲਾਪ ਸ਼ੁਰੂ ਕਰਨ ਅਤੇ ਮਸਲੇ ਦਾ ਹੱਲ ਕਰਨ ਲਈ ਦਬਾਅ ਬਣਾਇਆ ਜਾਵੇ। ਨੰਬਰ 2, ਮੌਜੂਦਾ ਘੋਲ ਦਾ ਚੋਣ ਨਿਸ਼ਾਨਾ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਦੀ ਸੇਵਾਦਾਰ ਤਾਨਾਸ਼ਾਹ ਰਵੱਈਏ ਵਾਲੀ ਕੇਂਦਰ ਸਰਕਾਰ ਨੂੰ ਬਣਾਉਣਾ ਜਾਰੀ ਰੱਖਿਆ ਜਾਵੇ। ਉਹਨਾਂ ਦੀਆਂ ਭਟਕਾਊ ਤੇ ਫੁੱਟ ਪਾਈ ਚਾਲਾਂ ਨੂੰ ਸਾਂਝੇ ਯਤਨਾਂ ਰਾਹੀਂ ਮਾਤ ਦੇਣ ਦੀ ਪਹੁੰਚ ਅਪਣਾਈ ਜਾਵੇ। ਨੰਬਰ 3, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਬ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਤਾਈ ਜਾਵੇ। ਇਸ ਸੇਧ ਉੱਪਰ ਚੱਲਦੇ ਰਹਿਣ ਲਈ ਪਹਿਰੇਦਾਰੀ ਕੀਤੀ ਜਾਵੇ। ਨੰਬਰ 4, ਇਸ ਹਕੀਕਤ ਨੂੰ ਸਪਸ਼ਟ ਤੌਰ ਤੇ ਪ੍ਰਵਾਨ ਕੀਤਾ ਜਾਵੇ ਕਿ ਉਪਰੋਕਤ ਸਾਂਝੀਆਂ ਮੰਗਾਂ ਦਾ ਹੋਣਾ ਅਤੇ ਘੋਲ ਦਾ ਸਾਂਝਾ ਚੋਣ ਨਿਸ਼ਾਨਾ ਹੋਣਾ ਸਾਂਝੇ ਤਾਲਮੇਲ ਘੋਲ ਦੇ ਰਾਹ ਦੇ ਅੱਗੇ ਵਧਣ ਲਈ ਠੋਸ ਆਧਾਰ ਬਣਦਾ ਹੈ। ਇਹ ਰਾਹ ਤੇ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ। ਤੇ ਇਸ ਸੰਘਰਸ਼ ਵਿੱਚ ਸ਼ਾਮਲ ਤਿੰਨੇ ਪਲੇਟਫਾਰਮ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ, ਸਾਰੇ ਸੰਘਰਸ਼ੀਲ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ 5, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਦੇ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ। ਨੰਬਰ 6, ਤਿੰਨੇ ਪਲੇਟਫਾਰਮ ਸਾਂਝੇ ਘੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਿੰਡਾ ਦੇਣ ਦੀ ਮੰਗ ਨੂੰ ਜਾਂ ਯਤਨਾਂ ਨੂੰ ਜਾਂ ਭਾਵਨਾ ਨੂੰ ਸਮੁੱਚੇ ਘੋਲ ਲਈ ਨੁਕਸਾਨਦਾਇਕ ਸਮਝਦੇ ਹਨ। ਹਕੂਮਤ ਖਿਲਾਫ ਵਰਤੀ ਜਾਣ ਵਾਲੀ ਸਾਂਝੀ ਤਾਕਤ ਨੂੰ ਆਪਸ ਵਿੱਚ ਖਾਰਜ ਕਰਨ ਲਈ ਦੀ ਕਾਰਵਾਈ ਸਮਝਦੇ ਹਨ। ਅਜਿਹਾ ਨਹੀਂ ਹੋਣਾ ਚਾਹੀਦਾ।
ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਦੇ ਪੱਖ 'ਚ ਵਿੱਢੇ ਤਾਜ਼ਾ ਹਮਲੇ ਦੌਰਾਨ ਇਹ ਤਿੰਨੇ ਹੀ ਪਲੇਟਫਾਰਮ ਸਾਂਝੇ ਸੰਘਰਸ਼ ਦੀ ਅਣਸਰ ਦੀ ਲੋੜ ਨੂੰ ਪ੍ਰਮੁੱਖਤਾ ਦਿੰਦੇ ਹਨ। ਅਸੀਂ ਆਪਸੀ ਵਖਰੇਵਿਆਂ ਨੂੰ ਇੱਕ ਵਾਰ ਪਾਸੇ ਰੱਖ ਦੇਣ ਦੀ ਸਹਿਮਤੀ ਦੇਣ ਦੀ, ਇਹਨਾਂ ਨੂੰ ਜਨਤਕ ਥੜਿਆਂ ਤੇ ਸੋਸ਼ਲ ਮੀਡੀਆ ਵਿੱਚ ਉਛਾਲਣ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ। ਇਹਨਾਂ ਵਖਰੇਵਿਆਂ ਨੂੰ ਜਥੇਬੰਦੀ ਦੀ ਸਾਰਥਕ ਤੇ ਅੰਦਰੂਨੀ ਬਹਿਸ ਰਾਹੀਂ ਹੱਲ ਕਰਨ ਦੇ ਯਤਨ ਜਤਾਉਣ ਦੇ ਇਸ ਦੇ ਪਾਬੰਦ ਰਹਿਣ ਲਈ ਸਹਿਮਤੀ ਦਿੰਦੇ ਹਾਂ। ਮੌਜੂਦਾ ਸਮੇਂ ਇਕਜੁੱਟ ਸੰਘਰਸ਼ ਦੀ ਅਣਸਰ ਦੀ ਲੋੜ, ਏਕਤਾ ਪ੍ਰਾਪਤੀ ਦੇ ਰਾਹ ਦੀਆਂ ਪੇਚੀਦਗੀਆਂ ਨੂੰ ਧਿਆਨ ਰੱਖਦਿਆਂ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨ ਜਨਤਾ, ਬੁੱਧੀਜੀਵੀ ਵਰਗ, ਹੋਰ ਲੋਕ ਹਿਤੈਸ਼ੀ ਸ਼ਕਤੀਆਂ ਇਸ ਨੂੰ ਨੇਪਰੇ ਚਾੜ੍ਹਨ ਲਈ ਸਾਜ਼ਗਾਰ ਮਾਹੌਲ ਬਣਾਉਣ। ਵੱਲੋਂ ਸੰਯੁਕਤ ਮੋਰਚਾ ਭਾਰਤ। ਇਹ ਮਤੇ ਨੂੰ ਸਾਰੀ ਜਨ ਸੰਗਤ ਹੈ ਜਿਹੜੀ ਹੱਥ ਖੜੇ ਪਾਸ ਕਰਕੇ, ਮੈਂ ਨਾਰਾ ਦੇ ਹੱਥ ਖੜੇ ਪਾਸ ਕਰਕੇ ਨਾਰਾ ਲਾਵਾਂਗੇ। ਸੰਯੁਕਤ ਮੋਰਚਾ, ਆਲ ਇੰਡੀਆ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵਾਂ ਭੇਟਾ ਸਾਡਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਧੰਨਵਾਦ ਸਰ। ਹੁਣ
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ, ਕਿਹੜੀ ਤੁਹਾਡੀ ਯੂਨੀਅਨ ਹੈ ਜੀ?
ਮੇਰਾ ਨਾਮ ਹਰਨੇਕ ਸਿੰਘ ਮਹਿਮਾ ਹੈ ਜੀ। ਮੈਂ ਸੂਬਾ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਅੱਜ ਮਹਿਮਾ ਜੀ ਕੀ ਲੋੜ ਪਈ ਇੱਥੇ ਮਹਾਪੰਚਾਇਤ ਕਰਨ ਦੀ?
ਦੇਖੋ ਜੀ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੂਜੀ ਮਹਾਪੰਚਾਇਤ ਤੇ ਜਿਹੜੀ ਪਹਿਲੀ ਅਸੀਂ ਹਰਿਆਣੇ ਦੇ ਸ਼ਹਿਰ ਵਿੱਚ ਕਰਕੇ ਆਏ ਸੀ, ਟੋਹਾਣਾ ਦੇ ਵਿੱਚ, ਤਾਂ ਇਹ ਦੂਜੀ ਜਿਹੜੀ ਸਾਡੀ ਕਿਸਾਨ ਕਾਨਫਰੰਸ ਹੈ, ਮਹਾਪੰਚਾਇਤ ਕਹਿ ਲਓ, ਇਹ ਇੱਕ ਇਤਿਹਾਸਕ ਸਮਾਂ ਹੋ ਗੁਜ਼ਰੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸਮਾਂ ਹੈ, ਇਹਨੂੰ ਇਤਿਹਾਸਕ ਗਿਣਿਆ ਜਾਏਗਾ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਸਾਰੀਆਂ ਉਥਲ-ਪੁਥਲ ਹੋ ਰਹੀਆਂ ਤੇ ਜੇ ਅੱਗੇ ਹੋਰ ਹੋਣਗੀਆਂ। ਪਹਿਲੀ ਗੱਲ ਇਹ ਆ ਕਿ ਇਹ ਦੋਵੇਂ ਮਹਾਪੰਚਾਇਤਾਂ ਇਸ ਗੱਲ ਤੇ ਹੋਈਆਂ ਨੇ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਡੱਲੇਵਾਲ ਹੋਰੀਂ ਭੁੱਖ ਹੜਤਾਲ ਤੇ ਬੈਠੇ ਨੇ, ਉਹ ਉਹਨਾਂ ਦੀਆਂ ਮੰਗਾਂ ਬਿਲਕੁਲ ਠੀਕ ਨੇ ਔਰ ਸਰਕਾਰ ਫੌਰੀ ਤੌਰ ਤੇ ਉਹਨਾਂ ਦੀਆਂ ਮੰਗਾਂ ਮੰਨ ਕੇ ਡੱਲੇਵਾਲ ਦੀ ਭੁੱਖ ਹੜਤਾਲ ਹੈ ਜਿਹੜੀ, ਉਹਨੂੰ ਬੰਦ ਕਰਵਾਵੇ, ਉਹਨੂੰ ਖਤਮ ਕਰਵਾਵੇ। ਤਾਂ ਇੱਕ ਤਰੀਕੇ ਨਾਲ ਕਹਿ ਲਓ ਕਿ ਉਹਨਾਂ ਮੰਗਾਂ ਦੀ ਸਪੋਰਟ ਦੇ ਵਿੱਚ ਜਿਹੜੀ ਇਤਿਹਾਸਕ ਸਮੇਂ ਵਾਲੀ ਗੱਲ ਹੈ, ਸਮਾਂ ਕਿਵੇਂ ਬਦਲ ਰਿਹਾ ਹੈ, WTO ਦੀਆਂ ਪਾਲਿਸੀਆਂ ਪੂਰੇ ਸੰਸਾਰ ਦੇ ਵਿੱਚ ਕਿਵੇਂ ਲਾਗੂ ਕੀਤੀਆਂ ਜਾ ਰਹੀਆਂ ਨੇ। ਇੱਕ ਅੱਜ ਤੱਕ ਤੁਸੀਂ ਇਹ ਕਦੇ ਨਹੀਂ ਸੁਣਿਆ ਹੋਵੇਗਾ ਕਿ ਸ਼ਹਿਰ ਦਾ ਕੋਈ ਸ਼ਾਹੂਕਾਰ ਪਿੰਡ ਦੇ ਵਿੱਚ ਆ ਕੇ ਜ਼ਮੀਨ ਲੈ ਕੇ ਖੇਤੀ ਕਰੇ। ਹਾਂ, ਜ਼ਮੀਨ ਵੇਚ ਕੇ ਲੋਕ ਸ਼ਹਿਰ ਜਾ ਕੇ ਤਾਂ ਬਿਜ਼ਨਸ ਕਰਦੇ ਵੇਖੇ ਨੇ, ਪਰ ਐ ਨਹੀਂ ਵੇਖਿਆ ਕੋਈ ਸ਼ਹਿਰ ਦਾ ਬਾਊ। ਹੁਣ ਹਾਲਤਾਂ ਕੀ ਨੇ? ਜਦੋਂ ਪਾਲਿਸੀਆਂ ਲਾਗੂ ਹੋਈਆਂ ਡੰਕਲ ਵਾਲੀਆਂ, ਜਦੋਂ ਡੰਕਲ ਖਰੜੇ ਵਾਲੀਆਂ ਪਾਲਿਸੀਆਂ ਲਾਗੂ ਹੋਈਆਂ, ਉਹਨਾਂ ਦਾ ਅਸਰ ਪੂਰੇ ਸੰਸਾਰ 'ਚ ਦਿਖਿਆ। ਤਾਂ ਅਸੀਂ ਹੈਰਾਨ ਸੀ ਕਿ ਬਿਲ ਗੇਟਸ ਵਰਗੇ ਬੰਦੇ ਨੇ 4.5 ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਵਾਹੀ ਲਈ ਖਰੀਦੀ ਹੈ ਤੇ ਉਹਦੇ ਤੇ ਵਾਹੀ ਕਰ ਰਿਹਾ। ਸਾਡੇ ਲਈ ਬਹੁਤ ਬੜਾ ਨੰਬਰ ਸੀ, ਪੂਰੇ ਪੰਜਾਬ ਦੀ ਤਕਰੀਬਨ ਅੱਧੀ ਜ਼ਮੀਨ ਬਣਦੀ ਹੈ ਇੰਨੀ। ਪਰ ਜਿਹੜੇ ਨਵੇਂ ਨੰਬਰ ਨੇ, ਉਹ ਇਹ ਤੋਂ ਵੀ ਹੈਰਾਨਜਨਕ ਨੇ। ਇੱਕ ਡੇਅਰੀ ਫਾਰਮ ਹੈ ਆਸਟ੍ਰੇਲੀਆ ਦਾ, ਉਹਦੇ ਕੋਲ 2.25 ਕਰੋੜ ਏਕੜ ਜ਼ਮੀਨ ਹੈ। ਉਹ 84 ਲੱਖ ਕਰੋੜ ਲੀਟਰ ਦੁੱਧ ਹਰ ਸਾਲ ਪੈਦਾ ਕਰਦਾ ਹੈ। ਉਹਦਾ ਮੁਕਾਬਲਾ ਸਾਡੇ ਘਰ 'ਚ ਬੈਠੀ ਸਾਡੀ ਧੀ ਭੈਣ ਜਿਹੜੀ 5 ਕਿਲੋ ਦੁੱਧ ਪਾਉਂਦੀ, ਉਹਦੇ ਨਾਲ ਹੋਵੇਗਾ। ਇਸ ਤੋਂ ਵੀ ਇੱਕ ਹੈਰਾਨੀਜਨਕ ਆ ਗਿਆ ਅੰਕੜਾ ਕਿ ਇਟਲੀ ਦੀ ਇੱਕ ਚਰਚ ਹੈ, ਉਹਦਾ ਜਿਹੜਾ ਟਰਸਟ ਹੈ, ਉਹਦੇ ਕੋਲ 13 ਕਰੋੜ ਏਕੜ ਜ਼ਮੀਨ ਹੈ। ਹੁਣ ਵੇਖੋ, 13 ਕਰੋੜ, 2.25 ਕਰੋੜ, 3 ਕਰੋੜ ਏਕੜ ਜ਼ਮੀਨ ਦੇ ਮਾਲਕ ਜਿਹੜੇ ਵੱਡੇ ਘਰਾਣੇ ਹੈ ਨੇ, ਜਦੋਂ ਇਹਨਾਂ ਦਾ ਮੁਕਾਬਲਾ ਕਿਸੇ 5 ਕਿੱਲਿਆਂ, 4 ਕਿੱਲਿਆਂ ਦੇ ਨਾਲ ਹੋਵੇਗਾ, ਤਾਂ ਯਕੀਨੀ ਗੱਲ ਹੈ ਅਸੀਂ ਉਹਦੇ ਵਿੱਚ ਨਹੀਂ ਖੜ ਸਕਾਂਗੇ। ਤਾਂ ਜਿਹੜੀਆਂ ਇਹ ਮੰਗਾਂ ਸਾਡੀਆਂ ਨੇ, ਇਹ ਸਾਰੀਆਂ ਮੰਗਾਂ ਹੀ ਜ਼ਮੀਨ ਨੂੰ ਬਚਾਉਣ ਦੇ ਨਾਲ ਜਾ ਕੇ ਜੁੜਦੀਆਂ ਨੇ ਕਿ ਅਸੀਂ ਜ਼ਮੀਨ ਨੂੰ ਬਚਾਉਣਾ। ਤਾਂ ਇਸ ਵਕਤ ਕਾਰਪੋਰੇਟ ਘਰਾਣਿਆਂ ਨੇ ਪੰਜਾਬ ਤੋਂ ਸ਼ੁਰੂਆਤ ਕੀਤੀ ਹੈ। ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਪੰਜਾਬ ਜਿੱਤ ਲਿਆ ਤਾਂ ਸਮਝੋ ਅਸੀਂ ਪੂਰਾ ਭਾਰਤ ਜਿੱਤ ਲਿਆ। ਜ਼ਮੀਨਾਂ ਨੂੰ ਆਪਦੇ ਕਬਜ਼ੇ ਹੇਠ ਲੈਣ ਦੀ ਸਾਜ਼ਿਸ਼ ਹੈ। ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਐਵੇਂ ਹੀ ਕਰੋੜਾਂ ਏਕੜ ਦੇ ਫਾਰਮ ਬਣਨਗੇ ਜੇ ਅਸੀਂ ਲੜੇ ਨਾ, ਜੇ ਅਸੀਂ ਜਿੱਤੇ ਨਾ। ਤਾਂ ਜ਼ਮੀਨ ਤੋਂ ਬਗੈਰ ਸਾਡਾ ਕੋਈ ਜੀਣਾ ਨਹੀਂ ਹੈਗਾ, ਸਾਡਾ ਕੋਈ ਜੀਵਨ ਨਹੀਂਗਾ। ਤਾਂ ਅਸੀਂ ਮਰਨ ਤੱਕ, ਮਰਨ ਤੱਕ ਇਹ ਲੜਾਈ ਲੜਾਂਗੇ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਿੱਤਾਂਗੇ ਜ਼ਮੀਨਾਂ ਦੀ ਰਾਖੀ ਦੀ ਲੜਾਈ। ਧੰਨਵਾਦ।